ਲੁਧਿਆਣੇ ਦੀ ਗੱਲ ਥੋੜ੍ਹੀ ਜਿਹੀ ਹੋਰ ਕਰ ਲਈਏ। ਲੁਧਿਆਣੇ ਤੋਂ ਜਿਹੜੀ ਪਹਿਲਾਂ ਸਿੱਖਿਆ ਕ੍ਰਾਂਤੀ ਸ਼ੁਰੂ ਹੋਈ ਸੀ, ਉਹ ਲੁਧਿਆਣੇ ਤੋਂ ਹੁਣ ਸਿੱਖਿਆ ਕ੍ਰਾਂਤੀ ਦੇ ਨਾਲ ਨਾਲ ਇੱਕ ਕ੍ਰਾਂਤੀ ਹੋਰ ਸ਼ੁਰੂ ਹੋਈ ਹੋਈ ਹੈ, ਨਸ਼ਾ ਮੁਹਿੰਮ ਜਿਹੜੀ ਆ। ਅਤੇ ਉਹ ਨਸ਼ਾ ਮੁਹਿੰਮ ਵਾਹਵਾ ਫੈਲ ਗਈ ਹੈ। ਪਹਿਲਾਂ ਤਾਂ ਸ਼ਹਿਰ ਦੇ ਵਿੱਚ ਸੀ, ਸ਼ਹਿਰ ਤੋਂ ਹੁਣ ਤਾਂ ਆਮ ਪਿੰਡਾਂ ਦੇ ਵਿੱਚ ਵੀ ਤੁਰ ਪਈ ਹੈ ਅਤੇ ਲਗਭਗ ਸਾਰੇ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ, ਭਾਵੇਂ ਤੇ ਲੀਡਰ ਨੇ ਅਤੇ ਭਾਵੇਂ ਉਹਨਾਂ ਦੇ ਜਿਹੜੇ ਆਮ ਸਮਰਥਕ ਨੇ, ਉਹ ਸਾਰੇ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਹੈ ਉਹਦੇ ਵਿੱਚ ਸ਼ਾਮਲ ਨੇ। ਤਾਂ ਉਹ ਸਿੱਖਿਆ ਕ੍ਰਾਂਤੀ ਦੇ ਵਿੱਚੋਂ ਕੀ ਨਿਕਲਿਆ, ਉਹਦੇ 'ਤੇ ਆਪਾਂ ਬਹੁਤ ਗੱਲ ਕੀਤੀ, ਕਿੰਨਾ ਕੁ ਲੋਕਾਂ ਨੇ ਜਲੂਸ ਕੱਢਿਆ ਅਤੇ ਕਿੰਨਾ ਕੁ ਸਰਕਾਰ ਨੂੰ ਫਾਇਦਾ ਹੋਇਆ। ਪਰ ਇਹ ਜਿਹੜੀ ਨਸ਼ਾ ਰੋਕੂ ਮੁਹਿੰਮ ਹੈ ਮਿੰਟੂ ਜੀ, ਇਹ ਵੀ ਜਿਵੇਂ ਤਖਤੀਆਂ ਬਹੁਤ ਅੱਜ ਕੱਲ੍ਹ ਦਿਖ ਰਹੀਆਂ ਨੇ, ਤਖਤੀਆਂ 'ਚ ਹੀ ਨਸ਼ਾ ਰੁਕ ਜੂਗਾ ਕਿ ਕੋਈ ਇਹਦਾ ਮੁਹਿੰਮ ਦਾ ਫਰਕ ਵੀ ਪਊਗਾ ਕੋਈ?
ਚਲੋ ਗੱਲ ਇਹ ਆ ਕਿ ਇਕੱਤੀ ਤੱਕ ਇਹਨਾਂ ਨੇ ਕਿਹਾ ਸੀਗਾ ਕਿ ਬਈ ਅਲਟੀਮੇਟਮ ਹੈ, ਉਸ ਤੋਂ ਬਾਅਦ ਅਸੀਂ ਰਿਵਿਊ ਕਰਾਂਗੇ, ਜਿਹੜੇ ਆਫੀਸਰ ਨਾਕਾਮ ਰਹੇ ਫਿਰ ਉਹਨਾਂ ਦੇ ਆਧਾਰ ਤੇ ਉਹਨਾਂ ਦੀ ਰਿਪੋਰਟ ਤਿਆਰ ਹੋਏਗੀ, ਉਸ ਤੋਂ ਬਾਅਦ ਐਕਸ਼ਨ ਹੋਣਗੇ।
ਹੂੰ
ਤਾਂ ਇਕੱਤੀ ਚ ਕਿਹੜਾ ਗੋਡੇ ਰਹਿ ਗਏ?
ਹੂੰ ਆਈ ਲੋ, ਬਿਲਕੁਲ।
ਆਈ ਲਓ, ਤਾਂ ਉਦੋਂ ਪਤਾ ਲੱਗ ਜਾਏਗਾ ਸਰ ਕਿ ਕੀ ਰਿਜ਼ਲਟ ਨਿਕਲਦਾ ਇਹਦਾ, ਕਿੰਨਾ ਕੁ ਘਟਿਆ। ਪਰ ਤੁਸੀਂ ਉਹ ਕੁਝ ਵੀਡੀਓਜ਼ ਦੇਖੋ ਕਿ ਅੰਮ੍ਰਿਤਸਰ ਦੇ ਵਿੱਚ ਤੇ ਉਹ ਇੱਕ ਤੇ ਟੀ-ਸ਼ਰਟ ਪਾਈ ਫਿਰਦਾ ਯੁੱਧ ਨਸ਼ਿਆਂ ਵਿਰੁੱਧ, ਮਾਨ ਸਾਹਿਬ ਪਿੱਛੇ ਹੱਥ ਜੋੜੀ ਖਲੋਤੇ ਆ, ਉਹ ਡਿੱਗਦਾ ਫਿਰਦਾ।
ਹੂੰ ਹੂੰ
ਮੈਂ ਕਿਹਾ ਮਾਨ ਸਾਹਿਬ ਕਹਿ ਰਹੇ ਵੇਖੋ ਕਿਤੇ ਇਹਦੇ ਤੇ ਨਾ ਚੜ ਜਾਓ, ਵੀ ਠਹਿਰੋ, ਜਿਵੇਂ ਲਿਖਿਆ ਨਾ ਠਹਿਰੋ ਹੈ ਨਾ, ਉਹ ਨਹੀਂ ਨਹੀਂ ਟਰੱਕ ਦੇ ਮਗਰ ਵੀ ਬ੍ਰੇਕ ਬਣਾ, ਠਹਿਰੋ ਵੀ ਬ੍ਰੇਕ ਲਾਟੂ ਜਿਹਾ ਜਗਦਾ ਲਾਲ ਜਿਹਾ, ਤਾਂ ਠਹਿਰੋ।
ਜੀ ਹੂੰ ਅੱਗੇ ਖਤਰਾ ਹੈ। ਹੂੰ ਜੀ।
ਵੀ ਉਹ ਮਾਨ ਇਦਾਂ ਲੱਗ ਰਹੇ ਨੇ ਵੀ ਜਿਵੇਂ ਕਹਿ ਰਿਹਾ ਕਿ ਠਹਿਰੋ, ਅੱਗੇ ਮੌਤ ਫਿਰਦੀ ਹੈ।
ਜੀ।
ਤਾਂ ਪਤਾ ਨਹੀਂ ਕਿਸੇ ਨੇ ਜਾਣ ਕੇ ਕੋਈ ਐਕਟ ਕੀਤਾ, ਮੈਨੂੰ ਪਤਾ ਨਹੀਂ, ਕਥਿਤ ਵੀਡੀਓ ਕਾਫੀ ਵਾਇਰਲ ਹੋਈ।
ਹੂੰ
ਇਸ ਤੋਂ ਇਲਾਵਾ ਮੋਕਮਪੁਰ ਦੀ ਸ਼ਾਇਦ ਇੱਕ ਵੀਡੀਓ ਦੇਖ ਰਿਹਾ ਸੀ ਮੈਂ, ਉਹਦੇ ਵਿੱਚ ਦੋ ਜਣੇ ਐ ਬਸੁੱਧ ਹੋਏ ਪਏ ਨੇ ਨਸ਼ਾ ਲਾ ਕੇ।
ਹੂੰ
ਹੁਣ ਚਲੋ ਇਕੱਤੀ ਤੱਕ ਦੇਖਦੇ ਹਾਂ, ਪਰ ਇਸੇ ਦਰਮਿਆਨ ਯੁੱਧ ਨਸ਼ਿਆਂ ਵਿਰੁੱਧ ਇੱਕ ਪਾਸੇ ਚੱਲ ਰਿਹਾ, ਦੂਜੇ ਪਾਸੇ ਬਈ ਚੱਲ ਰਹੀ ਆ, ਤੁਹਾਨੂੰ ਪਤਾ ਹੀ ਆ ਕਾਰਵਾਈ ਜਿਹੜੀ ਬਲਡੋਜ਼ਰ ਕਾਰਵਾਈ, ਤੀਸਰੇ ਪਾਸੇ ਵੀਡੀਓਜ਼ ਚੱਲ ਰਹੀਆਂ ਨੇ, ਚੌਥੇ ਪਾਸੇ ਆਪਣੀ ਆਸ ਚੱਲ ਰਹੀ ਆ।
ਜੀ। ਹੂੰ ਹੂੰ ਜੀ।
ਸਭ ਕੁਝ ਚੱਲਣ ਦਿਓ, ਕਿੰਨਾ ਕੁ ਟਾਈਮ ਰਹਿ ਗਿਆ। ਪਰ ਇਸ ਦਰਮਿਆਨ ਇੱਕ ਚੀਜ਼ ਜਿਹੜੀ ਹੋਰ ਵੇਖਣ ਵਾਲੀ ਆ ਨਾ,
ਹੂੰ
ਉਹ ਇੰਟਰਸਟਿੰਗ ਹੈ। ਇਹਨਾਂ ਨੇ ਦੋ ਸੌ ਪਿੰਡਾਂ ਦੇ ਵਿੱਚ ਇਹ ਕ੍ਰਾਂਤੀ ਪਹੁੰਚਾਉਣ ਦਾ ਤਹਮਲ ਕੀਤਾ ਹੋਇਆ, ਜਿਹਦੇ ਵਾਸਤੇ ਕੁਝ ਮੰਤਰੀ ਅਤੇ ਵਿਧਾਇਕ ਜਿਹੜੇ ਆ ਉਹ ਮੈਦਾਨ 'ਚ ਨੇ।
ਹੂੰ ਜੀ।
ਪਰ ਪੈਂਦੀ ਸੱਟੇ ਅੱਗੋਂ ਫੇਰ ਉਹੀ ਗੱਲਾਂ। ਸਿੱਖਿਆ ਕ੍ਰਾਂਤੀ ਦਾ ਜਿਹੜਾ ਲੰਮਾ ਸਮਾਗਮ ਰੱਖਿਆ ਸੀਗਾ ਇਹਨਾਂ ਨੇ, ਉਹ ਸਿਲਸਿਲਾ ਅੱਧ ਵਾਟੇ ਹੀ ਦਮ ਤੋੜ ਗਿਆ ਭਾਰੀ ਵਿਰੋਧ ਦੇ ਕਾਰਨ, ਕਿਉਂਕਿ ਇਹਨਾਂ ਦੇ ਨੇਤਾਵਾਂ ਨੇ ਸਾਫ਼ ਕਹਿ ਦਿੱਤਾ ਕਿ ਅਸੀਂ ਇਹਨਾਂ ਚੱਕਰਾਂ 'ਚ ਨਹੀਂ ਪੈਣਾ।
ਹੂੰ ਹੂੰ
ਮਤਲਬ ਸਾਫ਼ ਕਹਿਣ ਦਾ ਮਤਲਬ ਇਹ ਨਹੀਂ ਕਿ ਇਹਨਾਂ ਨੇ ਪਬਲਿਕਲੀ ਕਹਿ ਦਿੱਤਾ, ਇਹਨਾਂ ਦੇ ਲੀਡਰਾਂ ਨੂੰ ਮੈਸੇਜ ਦੇ ਦਿੱਤਾ ਕਿ ਭਾਈ ਸਾਥੋਂ ਬੇਇੱਜ਼ਤੀ ਨਹੀਂ ਕਰਾਉਂਦੇ।
ਹੂੰ ਬਿਲਕੁਲ।
ਉਹ ਅੱਧ ਵਾਟੇ ਰਹਿ ਗਿਆ ਕੰਮ।
ਹੂੰ
ਹੁਣ ਆ ਗਈ ਇਹ ਮੁਹਿੰਮ ਮਕਬੂਲਪੁਰਾ, ਸ਼ਾਇਦ ਮੋਕਮਪੁਰਾ ਮੇਰੇ ਮੂੰਹੋਂ ਨਿਕਲ ਗਿਆ, ਮਕਬੂਲਪੁਰਾ, ਉਹ ਕਰੈਕਟ ਕਰ ਰਹੇ ਨੇ, ਚਲੋ ਕਰੈਕਟ ਨੋਟ ਕਰ ਲਓ ਜੀ।
ਜੀ।
ਅੱਛਾ, ਹੁਣ ਇਹ ਗੱਲ ਤੁਸੀਂ ਵੇਖੋ ਕਿ ਭਾਈ ਜੇ ਆਪਾਂ ਦੇਖੀਏ ਕਿ ਇਸ ਮੁਹਿੰਮ ਦੇ ਨਾਲ ਕੀ ਹੋ ਰਿਹਾ। ਪਹਿਲਾਂ ਵੀਡੀਓ ਵਾਇਰਲ ਹੋਈ ਜੋੜੇ ਮਾਜਰਾ ਦੀ, ਬੜਾ ਕੌੜਾ ਵਿਰੋਧ ਹੋਇਆ ਸਮਾਣੇ ਏਰੀਏ ਦੇ ਵਿੱਚ, ਸ਼ਾਇਦ ਭੇੜਪੁਰਾ ਪਿੰਡ ਸੀ।
ਹੂੰ ਜੀ। ਹੂੰ
ਇਸ ਤੋਂ ਇਲਾਵਾ ਗੁਰਪ੍ਰੀਤ ਬਣਾ ਵਾਲੇ, ਉਹ ਕਾਫੀ ਕਹਿ ਲਓ ਕਿ ਬਹਿਸ ਮੁਬਾਹਿਸਾ ਹੋਇਆ, ਸਵਾਲ ਜਵਾਬ ਹੋਏ, ਵਿਚਾਰ ਤਕਰਾਰ ਜਿਸ ਨੂੰ ਕਹਿ ਸਕਦੇ ਹਾਂ।
ਹੂੰ
ਉਸ ਤੋਂ ਬਾਅਦ ਇੱਕ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋਈ ਆ ਕੱਲ ਸਿਹਤ ਮੰਤਰੀ ਡਾਕਟਰ ਬਲਬੀਰ ਜੀ ਦੀ, ਜਿਹਦੇ 'ਚ ਕਾਫੀ ਕਹਿ ਲਓ ਕਿ ਤਲਖੀ ਵਾਲੇ ਮਾਹੌਲ 'ਚ ਸਵਾਲ ਜਵਾਬ ਹੋਏ ਨੇ, ਨਾਅਰੇਬਾਜ਼ੀ ਵੀ ਹੋਈ ਆ।
ਹੂੰ ਜੀ।
ਤਾਂ ਇਹਦਾ ਮਤਲਬ ਇਹ ਕਿ ਰਿਜ਼ਲਟ ਚਲੋ ਬਾਅਦ ਦੀ ਗੱਲ। ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਮੈਂ ਕਿਸੇ ਵੀ ਪਹਿਲ ਕਦਮੀ ਦਾ ਮੁਖਾਲਫ ਨਹੀਂ ਹੈਗਾ, ਉਹਦਾ ਵਿਰੋਧੀ ਨਹੀਂ ਹੈਗਾ।
ਹੂੰ
ਕੋਈ ਵੀ ਸਰਕਾਰ ਕੋਈ ਕਦਮ ਚੁੱਕਦੀ ਹੈ ਤਦੇ ਹੀ ਰਿਜ਼ਲਟ ਦਾ ਪਤਾ ਲੱਗੇਗਾ ਨਾ।
ਜੀ ਜੀ।
ਪਰੰਤੂ ਸਭ ਤੋਂ ਵੱਡਾ ਜਿਹੜਾ ਇਸ ਵੇਲੇ ਇਹਨਾਂ ਲਈ ਪਰੇਸ਼ਾਨੀ ਦਾ ਸਬੱਬ ਹੈ, ਉਹ ਹੈ ਵਿਰੋਧ,
ਹੂੰ ਵਿਰੋਧ ਹਰ ਜਗ੍ਹਾ ਤੇ।
ਕਿ ਲੋਕਾਂ ਨੂੰ ਤੇ ਜਾ ਕੇ ਨਾਲ ਜੋੜਨਾ ਹੈ, ਲੋਕਾਂ ਨੂੰ ਹੀ ਜਾ ਕੇ ਗੱਲ ਦੱਸਣੀ ਹੈ, ਪਰ ਹੁਣ ਉੱਥੇ ਵੱਡੀ ਸਮੱਸਿਆ ਹੈ ਕਿ ਕਿਸਾਨਾਂ ਦੇ ਨਾਲ ਇੱਕ ਸਿੱਧਾ ਟਕਰਾਓ ਹੈ।
ਜੀ। ਹੂੰ
ਤਾਂ ਜਿਹੜਾ ਕਿਸਾਨ ਆ ਉਹੀ ਸਿਆਸੀ ਹੈ, ਉਹੀ ਨਾਗਰਿਕ ਹੈ, ਉਹੀ ਪਿੰਡ ਦਾ ਵਸਿੰਦਾ, ਉਹੀ ਵੋਟਰ, ਸਾਰਾ ਕੁਝ ਉਹੀ ਹੈ, ਕਿਸਾਨ ਹੈ ਜਾਂ ਮਜ਼ਦੂਰ ਆ।
ਜੀ। ਹੂੰ ਜੀ ਜੀ।
ਤਾਂ ਇਸ ਕਰਕੇ ਉਹ ਸਥਿਤੀ ਫੇਰ ਕਸੂਤੀ ਬਣਦੀ ਨਜ਼ਰ ਆ ਰਹੀ ਹੈ।
ਹੂੰ
ਤਾਂ ਸਿੱਖਿਆ ਕ੍ਰਾਂਤੀ ਵਾਲੀ ਬੇੜੀ ਵਾਂਗੂ ਇਹ ਵੀ ਬੇੜੀ ਵਿੱਚ ਮਝਧਾਰ ਦੇ ਫਸ ਗਈ ਆ।
ਜੀ।
ਤਾਂ ਗੱਲ ਜਿਵੇਂ ਸੋਹਣੀ ਘਿਰ ਗਈ ਸੀ ਨਾ ਵਿੱਚ ਛੱਲਾ, ਤਾਂ ਉਵੇਂ ਹੀ ਹੈ ਕਿ ਬਈ ਸੋਹਣੀ ਦੇ ਕਿੱਸੇ ਵਾਂਗੂ ਕਹਿ ਲਓ ਕਿ ਇਹ ਵੀ ਕੱਚੇ ਘੜੇ ਤੇ ਤਰਦੀ ਹੁਣ ਕ੍ਰਾਂਤੀ ਆ, ਪਾਰ ਲੱਗਦੀ ਆ ਕਿ ਨਹੀਂ ਲੱਗਦੀ ਇਹ।
ਹੂੰ ਬਿਲਕੁਲ, ਕਦੇ ਡੁੱਬ ਗਈ ਕਦੇ ਤਰ ਗਈ ਵਾਲਾ ਕੰਮ ਹੈ ਜੀ।
ਹਾਂਜੀ।
ਜਸਪਾਲ ਬੁੱਟਰ ਜੀ ਦੱਸ ਰਹੇ ਨੇ ਮਿੰਟੂ ਜੀ, ਕਹਿੰਦੇ ਕਿ ਨਸ਼ਾ ਰੋਕੂ ਨੰਬਰ ਤੇ ਜੇ ਰਿਪੋਰਟ ਕਰੋ, ਕਹਿੰਦੇ ਪੁਲਿਸ ਤਾਂ ਕੁਛ ਕਹਿੰਦੀ ਨਹੀਂ ਪਰ ਨਸ਼ਾ ਤਸਕਰਾਂ ਦਾ ਫੋਨ ਜ਼ਰੂਰ ਆ ਜਾਂਦਾ, ਕਹਿੰਦੇ ਵੀ ਤੈਨੂੰ ਕੀ ਪ੍ਰੋਬਲਮ ਹੈ, ਕਹਿੰਦੇ ਤੇਰਾ ਹੱਲ ਕਰੀਏ ਕੋਈ।
ਵੀ ਤੁਸੀਂ ਫੋਨ ਕੀਤਾ, ਤੈਨੂੰ ਕੀ ਪ੍ਰੋਬਲਮ ਹੈ? ਹਾਂ, ਇਹ ਵੀ ਡਰ ਆਉਂਦਾ ਜੀ।